ਸੋ ਖਬਰ ਮਾਨਸਾ ਤੋਂ ਹੈ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਦੇ ਵੱਲੋਂ ਮੋਟਰਸਾਈਕਲ ਰੈਲੀ ਕੱਢੀ ਗਈ ਹੈ। ਸੋ ਰੈਲੀ ਦੌਰਾਨ ਪਿੰਡਾਂ ਵਿੱਚ ਲੋਕਾਂ ਨੂੰ 16 ਜਨਵਰੀ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਹੋਣ ਵਾਲੇ ਧਰਨੇ ਦੇ ਲਈ ਜਾਗਰੂਕ ਕੀਤਾ ਹੈ। ਸੋ ਕਿਸਾਨ ਆਗੂ ਰਾਮ ਸਿੰਘ ਭੈਣੀ ਨੇ ਕਿਹਾ ਕਿ ਬਿਜਲੀ ਬਿੱਲ, ਬੀਜ ਅਤੇ ਮਨਰੇਗਾ ਦੇ ਮੁੱਦਿਆਂ ਉੱਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ ਹੈ, ਜਿਸ ਬਾਬਤ ਜਿਹੜੀ ਕਿ ਅੱਜ ਇਹ ਮੋਟਰਸਾਈਕਲ ਰੈਲੀ ਉਲੀਕੀ ਗਈ ਹੈ, ਜਿਸ ਤੋਂ ਬਾਅਦ ਜਿਹੜੇ ਕਿ ਆਮ ਲੋਕਾਂ, ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਧਰਨੇ ਦੇ ਵਿੱਚ ਜ਼ਰੂਰ ਸ਼ਾਮਲ ਹੋਣ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਦੇਸ਼ ਦੇ ਅੰਦਰ ਵੱਖ-ਵੱਖ ਪ੍ਰਦਰਸ਼ਨ ਹੈ ਜਿਹੜੇ ਉਹ ਹੋ ਰਹੇ ਹੈ। ਅਸੀਂ ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ 16 ਤਰੀਕ ਨੂੰ ਪੂਰੇ ਭਾਰਤ 'ਚ ਡੀਸੀ ਦਫ਼ਤਰਾਂ ਦੇ ਹੈੱਡਕੁਆਟਰਾਂ ਤੇ ਜਿਹੜੇ ਪ੍ਰਦਰਸ਼ਨ ਕਰਨੇ ਹੈ, ਉਹਦੀ ਤਿਆਰੀ ਦੇ ਵਿੱਚ ਅੱਜ ਅਸੀਂ ਬੁਢਲਾਡਾ ਬਲਾਕ ਦੇ ਵਿੱਚੋਂ ਝੰਡਾ ਮਾਰਚ ਹੈ ਜਿਹੜਾ ਉਹ ਪਿੰਡਾਂ ਦੇ ਵਿੱਚੋਂ ਦੀ ਕਰ ਰਹੇ ਹਾਂ। ਇਹਦਾ ਮਤਲਬ ਇਹ ਹੈ ਕਿ ਜਿਹੜੀ ਮੋਦੀ ਹਕੂਮਤ ਆ ਤੇ ਪੰਜਾਬ ਸਰਕਾਰ ਪਿਛਲੇ ਦਿਨਾਂ ਤੋਂ ਲੈ ਕੇ ਜਿਹੜੇ ਲੋਕ ਵਿਰੋਧੀ ਕਾਨੂੰਨ ਲੈ ਕੇ ਆਉਣ ਦੀਆਂ ਗੱਲਾਂ ਕਰਦੇ ਆ, ਉਹਨਾਂ ਕਾਨੂੰਨਾਂ ਦੇ ਖਿਲਾਫ ਲਗਾਤਾਰ ਜਿਹੜੇ ਪ੍ਰਦਰਸ਼ਨ ਹੋ ਰਹੇ ਆ। ਬਿਜਲੀ ਐਕਟ 2025 ਲਿਆਂਦਾ ਜਾ ਰਿਹਾ ਹੈ, ਕਿਉਂਕਿ ਜੇ ਬਿਜਲੀ ਐਕਟ 2025 ਲਾਗੂ ਹੋ ਜਾਂਦਾ ਹੈ, ਤਕਰੀਬਨ 80% ਲੋਕ ਹੈ ਜਿਹੜੇ ਉਹ ਬਿਜਲੀ ਤੋਂ ਵਾਂਝੇ ਹੋ ਜਾਣਗੇ। ਚਿੱਪਾਂ ਵਾਲੇ ਮੀਟਰ ਲੱਗਣੇ ਆ, ਖੇਤੀ ਮੋਟਰਾਂ ਦੇ ਬਿੱਲ ਲੱਗਣੇ ਆ, 600 ਯੂਨਿਟ ਇਹ ਮਤਲਬ ਰੱਦ ਹੋਣੀ ਹੈ। ਇਹਦੇ ਖਿਲਾਫ ਇਹ ਕੀਤਾ ਜਾ ਰਿਹਾ ਹੈ ਕਿ ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਆ, ਇਹ ਲਾਗੂ ਨਹੀਂ ਹੋਣੇ ਚਾਹੀਦੇ। ਬੀਜ ਐਕਟ ਜਿਹੜਾ ਲਿਆਂਦਾ ਜਾ ਰਿਹਾ ਹੈ, ਉਹ ਬੀਜ ਐਕਟ ਲਿਆਉਣ ਦਾ ਮਤਲਬ ਹੈ ਕਿ ਕਿਸਾਨਾਂ ਦੀਆਂ ਜਿੰਨੀਆਂ ਵੀ ਜਿਣਸਾਂ ਦੇ ਬੀਜ ਹੈ, ਉਹ ਉਹਨਾਂ ਤੇ ਸਾਰੇ ਕਾਰਪੋਰੇਟਾਂ ਦਾ, ਵੱਡੀਆਂ ਕੰਪਨੀਆਂ ਦਾ ਕਬਜ਼ਾ ਕਰਾਉਣਾ ਹੈ, ਤਾਂ ਕਿ ਇਹਦੇ ਖਿਲਾਫ ਪੂਰੇ ਦੇਸ਼ ਦੇ ਅੰਦਰ ਜਿਹੜੇ ਪ੍ਰਦਰਸ਼ਨ ਹੈ ਉਹ ਹੋ ਰਹੇ ਹੈ ਤੇ ਅੱਜ ਅਸੀਂ ਇਹਦੇ ਖਿਲਾਫ ਝੰਡਾ ਮਾਰਚ ਹੈ ਜਿਹੜਾ ਉਹ ਬੁਢਲਾਡੇ ਬਲਾਕ ਦੇ ਵਿੱਚ ਕਰ ਰਹੇ ਹਾਂ, ਤਾਂ ਕਿ ਇਹ ਜਿਹੜੇ ਬਿੱਲ ਹੈ ਉਹ ਲਾਗੂ ਨਾ ਹੋ ਸਕਣ।
ਅੱਜ ਜਿਹੜਾ ਝੰਡਾ ਮਾਰਚ ਅਸੀਂ ਕਰ ਰਹੇ ਹਾਂ, ਕਿਉਂਕਿ ਇੱਕ ਕੇਂਦਰ ਸਰਕਾਰ ਬਿਜਲੀ ਐਕਟ ਲਿਆ ਰਹੀ ਹੈ, ਜਿਹਦੇ ਨਾਲ ਬਿਜਲੀ ਬੋਰਡ ਦਾ ਨਿੱਜੀਕਰਨ ਹੋਊਗਾ ਤੇ ਨਿੱਜੀਕਰਨ ਹੋਇਆ ਤਾਂ ਬਿਜਲੀ ਬਹੁਤ ਮਹਿੰਗੀ ਹੋਊਗੀ। ਦੂਸਰਾ ਹੈਗਾ ਜਿਹੜਾ ਸੀਡ ਐਕਟ ਨਵਾਂ ਲਿਆਂਦਾ ਜਾ ਰਿਹਾ, ਬੀਜ ਐਕਟ ਕਹਿ ਲਓ ਆਪਾਂ, ਉਹਦੇ ਨਾਲ ਜਿਹੜਾ ਹੈਗਾ ਕਿਸਾਨੀ ਨੂੰ ਆਪਦੇ ਬੀਜ ਰੱਖਣ ਦਾ ਕੋਈ ਅਧਿਕਾਰ ਨਹੀਂ ਹੋਊਗਾ। ਜਿਹੜੀਆਂ ਪ੍ਰਾਈਵੇਟ ਵੱਡੀਆਂ ਕੰਪਨੀਆਂ ਦੇ ਹਵਾਲੇ ਸਾਰਾ ਕਾਰੋਬਾਰ ਹੋਊਗਾ, ਜਿਨ੍ਹਾਂ ਦੀ ਮਨਮਰਜ਼ੀ ਦੇ ਰੇਟ ਜਿਹੜੇ ਤੈਅ ਹੋਣਗੇ, ਉਹਦੇ ਖਿਲਾਫ। ਦੂਜਾ ਨਰੇਗਾ ਸਕੀਮ ਆ ਜਿਹੜੀ, ਉਹ ਬੰਦ ਕਰਨ ਦੇ ਪਾਸੇ ਵਾਲੇ ਕਦਮ ਆ ਜਿਹੜੇ ਸਰਕਾਰ ਨੇ ਚੁੱਕੇ ਆ। ਨਵੇਂ ਮਜ਼ਦੂਰ ਵਿਰੋਧੀ ਜਿਹੜੇ ਕੋਡ ਲਿਆਂਦੇ ਜਾ ਰਹੇ ਆ। ਇਹਨਾਂ ਤਿੰਨਾਂ ਚਾਰਾਂ ਮਸਲਿਆਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ 16 ਜਨਵਰੀ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਦੇਣ ਦਾ ਜਿਹੜਾ ਐਲਾਨ ਕੀਤਾ, ਉਹਦੀ ਤਿਆਰੀ ਵਾਸਤੇ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਮੋਟਰਸਾਈਕਲ ਮਾਰਚ ਕੱਢੇ ਆ, ਮਾਨਸਾ, ਭੀਖੀ ਤੇ ਸਰਦੂਲਗੜ੍ਹ ਝਰੀਰ ਤੇ ਅੱਜ ਬੁਢਲਾਡਾ ਦੇ ਪਿੰਡਾਂ ਦੇ ਵਿੱਚ ਜਿਹੜੇ ਮਾਰਚ ਕੱਢ ਰਹੇ ਆ, ਲੋਕਾਂ ਨੂੰ ਹੋਕਾ ਦਿੰਦੇ ਆ ਕਿ ਜੇ ਬਚਣਾ ਹੈ, ਜੇ ਬਿਜਲੀ ਚਾਹੁੰਦੇ ਹੋ ਕਿ ਸਸਤੀ ਸਾਨੂੰ ਮਿਲੇ, ਜੇ ਆਪਦੇ ਬੀਜ ਰੱਖਣਾ ਚਾਹੁੰਦੇ ਹੋ, ਜੇ ਮਜ਼ਦੂਰਾਂ ਦਾ ਕੰਮ ਹੈ ਜਿਹੜਾ ਉਹਨੂੰ ਚਾਲੂ ਰੱਖਣਾ ਚਾਹੁੰਦੇ ਹੋ, ਤਾਂ ਲੋੜ ਹੈ ਕਿ ਆਓ ਘਰਾਂ ਦੇ ਵਿੱਚੋਂ ਨਿਕਲੀਏ। 16 ਤਰੀਕ ਨੂੰ ਡੀਸੀ ਦਫ਼ਤਰ ਦੇ ਜਿਹੜੇ ਧਰਨਾ ਦਿੱਤਾ ਜਾ ਰਿਹਾ ਹੈ, ਉਹਦੇ ਵਿੱਚ ਪਰਿਵਾਰਾਂ ਸਮੇਤ ਸ਼ਮੂਲੀਅਤ ਕਰੋ। ਅੱਜ ਦੇ ਮੋਟਰਸਾਈਕਲ ਮਾਰਚ ਦਾ ਹੋਕਾ ਦੇਣ ਦਾ ਸਾਡਾ ਇਹੀ ਮਕਸਦ ਹੈ।
ਅਸੀਂ ਝੰਡਾ ਮਾਰਚ ਐਂ ਕਰ ਰਹੇ ਹਾਂ ਵੀ ਸਾਡੇ ਜਿਹੜੇ ਘਰਾਂ ਦੀਆਂ ਲਾਈਟਾਂ ਨੇਗੀਆਂ, ਖੇਤਾਂ ਵਾਲੀਆਂ ਨੇਗੀਆਂ, ਇਹ ਸਰਕਾਰ ਜਮੀ ਦੀਵਾ ਖੁੱਤ ਕਰ ਰਹੀ ਹੈਗੀ ਵੀ। ਪਰ ਅਸੀਂ ਇਹ ਪਿੰਡਾਂ ਦੇ ਵਿੱਚ ਸਾਡੀ ਪਹਿਲਾਂ ਵੀ ਜਥੇਬੰਦੀ ਦਾ ਐਲਾਨ ਹੈ ਸਾਡੇ ਵੀਰ ਉਗਰਾਹਾਂ ਦਾ, ਤੇ ਉਸੇ ਜਿਹੜੀ ਕਾਲ ਆਉਂਦੀ ਹੈ ਸਾਡੇ ਕੋਲ, ਅਸੀਂ ਉਸੇ ਕਾਲ ਤੇ ਚੱਲਦੇ ਹਾਂ ਵੀ ਇਹ ਸਾਡੇ ਪੰਜਾਬ ਦੇ ਵਿੱਚ ਅਸੀਂ ਨਹੀਂ ਹੋਣ ਦੇਣਾ। ਸਾਡੀਆਂ ਮਾਵਾਂ ਭੈਣਾਂ ਦਾ ਬਹੁਤ ਸਾਥ ਹੈ, ਸਾਡੇ ਵੀਰਾਂ ਦਾ ਤੇ ਸਾਰਿਆਂ ਦਾ ਯੋਗਦਾਨ ਹੈਗਾ ਵੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਇਹ ਕੰਮ ਹੁੰਦੇ ਨੇ ਸਰਕਾਰ ਦੇ, ਜਮ੍ਹਾਂ ਹੀ ਨਹੀਂ ਅਸੀਂ ਹੋਣ ਦਿੰਦੇ। ਬਹੁਤ ਵੱਡੇ ਇਹ ਸਰਕਾਰ ਕਾਨੂੰਨ ਲਿਆ ਰਹੀ ਹੈ, ਕਹਿੰਦੀ ਕੁਛ ਹੋਰ ਹੈ ਤੇ ਦੱਸਦੀ ਕੁਛ ਹੋਰ ਹੈ। ਤੇ ਪਹਿਲਾਂ ਵੀ ਅਸੀਂ 13 ਮਹੀਨੇ ਦਿੱਲੀ 'ਚ ਬੈਠੇ ਰਹੇ ਸੀ ਤੇ ਵੀ ਸਾਡੇ ਲੋਕ ਨੇ ਜਿਹੜੇ ਜਾਗਰੂਕ ਹੋ ਰਹੇ ਨੇ, ਪੜ੍ਹੇ ਲਿਖੇ ਨੇ ਉਹ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਬੱਚਿਆਂ ਵਾਸਤੇ ਸਾਰਾ ਕੁਝ ਬਚਾਉਣ ਵਾਲੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਵੀ ਅਸੀਂ ਡਰਨ ਵਾਲੇ ਹਾਂ, ਨਾ ਅੱਜ ਡਰਿਆ ਤੇ ਨਾ ਕੱਲ੍ਹ ਡਰਿਆ। ਤੇ ਇਹ ਜਿਹੜੇ ਸਾਡੇ ਕੰਮ ਨੇਗੇ, ਬਹੁਤ ਥਾਵੇਂ ਜਿਹੜੀ ਜਥੇਬੰਦੀ ਹੈ ਕਹਿੰਦੀ ਹੈ ਤੇ ਉਹ ਪਾਰ ਕਰਕੇ ਦਿਖਾਉਂਦੀ ਹੈ। ਤੇ ਜਿਹੜੇ ਸਾਡੇ ਬਿਜਲੀ ਦੇ ਨੇ, ਉਹ ਤੇ ਸਾਡੇ ਬੱਚਿਆਂ ਦਾ, ਮਾਲ ਪਸ਼ੂ ਦਾ ਤੇ ਮੋਬਾਇਲ, ਡੰਗਰਾਂ ਪਸ਼ੂਆਂ ਦਾ, ਖੇਤੀਬਾੜੀ, ਸਾਰੀ ਚੀਜ਼ ਉਹਦੇ ਨਾਲ ਜੁੜੀ ਹੋਈ ਹੈ। ਉਦੋਂ ਤਾਂ ਸਾਨੂੰ ਇਹਨਾਂ ਨੇ ਗਜਾ ਤਾ, ਤੇ ਫਿਰ ਹੁਣ ਉਹ ਖੇਤੀਆਂ ਤੇ ਸਾਡੇ ਬੱਚਿਆਂ ਦਾ, ਮਾਲ ਪਸ਼ੂ ਦਾ ਤੇ ਡੰਗਰਾਂ ਦਾ ਉਹ ਕਿਵੇਂ ਨਿਮਿਟ ਕਰੂਗਾ? ਤੇ ਉਹ ਚੱਲ ਨਹੀਂ ਨਾ ਰਿਹਾ। ਉਹ ਪ੍ਰੋਗਰਾਮ ਚੱਲਣ ਦੇ ਮਾਰਿਆਂ ਨੇ ਤੇ ਤਾਂ ਅਸੀਂ ਸੜਕਾਂ ਤੇ ਉਤਰਿਆਂਗੇ। ਤੇ ਜਿਹੜੀ ਸਰਕਾਰ ਹੈ, ਇਹਨਾਂ ਦੀਆਂ ਕਾਲੀਆਂ ਨੀਤੀਆਂ ਕਰਕੇ ਤਾਂ ਸਾਨੂੰ ਸੜਕਾਂ ਤੇ ਆਉਣਾ ਪੈਂਦਾ ਹੈਗਾ। ਤਾਂ ਸਾਡਾ ਸ਼ੋਅ ਰੋਡ ਅੱਜ ਇਹ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਅਸੀਂ ਲੋਕਾਂ ਨੂੰ ਜਿਹੜੇ ਸੁੱਤੇ ਹੋਏ ਨੇ ਉਹਨਾਂ ਨੂੰ ਵੀ ਜਗਾਉਣਾ ਤੇ ਆਪਦੇ ਹੱਕਾਂ ਲਈ ਖੜ੍ਹੇ ਹਾਂ। ਜੈ ਜਵਾਨ ਜੈ ਕਿਸਾਨ, ਜਿੱਤ ਲੜਦੇ ਲੋਕ।